ਇਸ ਕਿੱਤੇ ਦੇ ਵਿੱਚ ਸਾਨੂੰ 20 ਸਾਲ ਹੋ ਗਏ ਜੀ ਵੜਿਆ। ਪਰ ਲੇਕਿਨ ਇਹਦੇ ਵਿੱਚ ਨਾ ਜਦੋਂ ਤੋਂ ਹੀ ਵੜਿਆ ਮੈਂ, ਇਸ ਦੇ ਵਿੱਚ ਕਿਸੇ ਨੇ ਵੀ ਨਹੀਂ ਇੱਜ਼ਤ ਵਾਲਾ ਕੋਈ ਕੰਮ। ਹਰੇਕ ਬੰਦਾ ਐ ਚੋਰ ਸਮਝਦਾ ਵੀ ਖਣੀ ਚੋਰ ਹੀ ਤੁਰੇ ਫਿਰਦੇ ਆ। ਰੋਜ਼ ਰੋਜ਼ ਤਾਂ ਅਗਲਿਆਂ ਦੇ ਵਿਆਹ ਵੀ ਨਹੀਂ ਹੁੰਦਾ, ਰੋਜ਼ ਰੋਜ਼ ਫੰਕਸ਼ਨ ਨਹੀਂ ਹੁੰਦੇ। ਅਗਲੇ ਨੇ ਇੰਨਾ ਪੈਸਾ ਲਾਇਆ ਹੁੰਦਾ ਵੀ ਜੇ ਉਹਦੇ ਵਿੱਚ ਸਾਡੀ ਗਲਤੀ ਕੋਈ ਕਰ ਦਈਏ ਅਸੀਂ, ਤਾਂ ਲੇਕਿਨ ਅਗਲੇ ਦਾ ਪੈਸਾ ਲਾਏ ਦਾ ਕੋਈ ਫਾਇਦਾ ਨਹੀਂ ਉਸ। ਹੁਣ ਅਸੀਂ 20 ਵਿਆਹਣੇ ਲੱਗੇ ਹਾਂ, 20 ਚੋਂ ਇੱਕ ਬੰਦੇ ਨੇ ਵੀ ਗਲਤੀ ਕਰਤੀ, ਤਾਂ ਵੀ ਸਾਡੇ ਤੇ ਹੀ ਆਉਣੀ ਹੈ, ਸਾਰਿਆਂ ਦੇ 20 ਦੇ 20 ਤੇ ਹੀ ਗੱਲ ਆ ਜਾਂਦੀ। ਅੱਛਾ। ਪਰ ਲੇਕਿਨ ਜੇ ਦੇਖੀਏ ਤਾਂ ਜੇ ਬੰਦੇ ਨੇ ਇੱਕ ਨੇ ਗਲਤੀ ਕੀਤੀ ਹੈ, ਤੁਸੀਂ ਉਹਨੂੰ ਸਜ਼ਾ ਦੇ ਸਕਦੇ ਆ, ਨਾਲ ਅਸੀਂ ਵੀ ਆ ਤੁਹਾਡੇ ਸਜ਼ਾ ਦੇਣ ਵਾਸਤੇ। ਲੇਕਿਨ ਤੁਸੀਂ ਉਹ 20 ਬੰਦਿਆਂ ਨੂੰ ਨਾਲਿਆਂ ਨੂੰ ਕਿਉਂ ਸਜ਼ਾ ਦੇ ਰਹੇ ਆ? ਜਿਹੜਾ ਠੀਕ ਠਾਕ ਬੰਦਾ ਨਾ ਜੀ, ਉਹ ਹਮੇਸ਼ਾ ਲਈ ਇੱਜ਼ਤ ਹੀ ਕਰਦਾ ਬੰਦੇ ਦੀ। ਅੱਛਾ। ਉਹ ਆਪਦੇ ਤਰ੍ਹਾਂ ਹੀ ਸਮਝਦਾ ਹੈ ਬਿਲਕੁਲ। ਤਕੜੇ ਘਰਾਂ ਦਾ ਤਾਂ ਤੁਹਾਨੂੰ ਕੀ ਦੱਸੀਏ ਵੀ ਦਿਹਾੜੀ ਵਾਲੇ ਬੰਦੇ ਨੂੰ ਤਾਂ ਦਿਹਾੜੀਦਾਰ ਹੀ ਸਮਝੂਗਾ ਅਗਲਾ। ਅੱਛਾ। ਉਹ ਐ ਨਹੀਂ ਸਮਝੂਗਾ ਵੀ ਇਹ ਆਪਣੇ ਚੱਲ ਵੀ ਇੰਨਾ ਕੰਮ ਕਰਨ ਆਇਆ ਜਾਂ ਕੁਛ ਵੀ ਹੈ, ਵੀ ਆਪਾਂ ਬੁਲਾਇਆ ਤਾਂ ਤਾਂ ਹੀ ਆਇਆ ਅਗਲਾ ਆਪਣੇ ਘਰੇ। ਪਰ ਲੇਕਿਨ ਫੇਰ ਵੀ ਅਗਲਾ ਨਾ ਉਹ ਨਜ਼ਰਾਂ 'ਚ ਨਹੀਂ ਦੇਖਦਾ ਗਾ। ਭਾਵੇਂ ਨਾ ਘਰੇ ਪਾਣੀ ਦਾ ਗਲਾਸ ਨਾ ਮਿਲਦਾ ਹੋਵੇ ਚੱਜ ਨਾਲ ਉਹਨੂੰ। ਟੇਬਲ ਤੇ ਬਹਿ ਗਿਆ ਗੋਲ ਤੇ, ਲਿਆ ਓਏ ਪਾਣੀ। ਅੱਛਾ। ਲਿਆ ਓਏ, ਮੇਰੇ ਕੋਲੇ ਠੰਡਾ ਨਹੀਂ ਪਹੁੰਚਿਆ, ਓਏ ਕਿੱਥੇ ਆ ਤੂੰ ਓਏ? ਓਏ ਵੇਟਰ, ਓਏ ਵੇਟਰ, ਬਸ ਇਹ ਲਫ਼ਜ਼।
ਵੇਟਰ ਕਿੰਨੇ ਕੁ ਹੈਗੇ ਆ ਵੀ ਆਮ ਤੌਰ ਦੇ ਉੱਤੇ ਇਹ ਕਹਿੰਦੇ ਕਿਹਾ ਜਾਂਦਾ ਹੈਗਾ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਇਹ ਬੰਦਾ ਮੁੰਡਾ ਵੇਟਰੀ 'ਚ ਜਾਣ ਲੱਗ ਗਿਆ, ਇਹ ਹੁਣ ਦਾਰੂ ਪੀਣ ਲੱਗੂਗਾ।
ਹਾਂ।
ਕਿੰਨੇ ਕੁ ਬੰਦੇ ਦਾਰੂ ਪੀਣ ਲੱਗ ਜਾਂਦੇ ਆ ਵੀ ਲੱਗਦੇ ਵੀ ਆ ਜਾਂ ਐਵੇਂ ਵਹਿਮ ਹੀ ਆ?
ਵਹਿਮ ਹੈ ਵੀ ਇਸ ਚੀਜ਼ ਦਾ। ਅੱਛਾ। ਮੈਨੂੰ ਇੰਨਾ ਚਿਰ ਹੋ ਗਿਆ, 20 ਸਾਲ ਹੋ ਗਏ, ਮੈਂ ਨਹੀਂ ਅਜੇ ਤੱਕ ਟੱਚ ਵੀ ਕੀਤੀ।
ਦਾਰੂ ਨਹੀਂ ਅੱਜ ਤੱਕ ਟੱਚ ਕੀਤੀ?
ਬਿਲਕੁਲ ਵੀ ਨਹੀਂ।
ਅੱਛਾ।
ਨਾਲ ਆ ਮੇਰੇ ਠੇਕੇਦਾਰ ਵੀ ਆ, ਮੇਰੇ ਦੋਸਤ ਆਜ ਵੀ ਖੜੇ ਆ, ਇਹਨਾਂ ਨੇ ਵੀ ਨਹੀਂ ਕਦੇ ਅੱਜ ਤੱਕ ਟੱਚ। ਜੇ ਤੁਹਾਨੂੰ ਕਿਸੇ ਵੇਸ ਤੇ ਲੱਗਦੀ ਹੈ ਕੋਈ ਗਲਤੀ, ਉਹਨੂੰ ਬੇਸ਼ੱਕ ਭਾਵੇਂ ਤੁਸੀਂ ਸਾਈਡ ਤੇ ਕਰ ਦਿਓ ਬੰਦੇ ਨੂੰ। ਜਿਹੜੇ ਚੰਗੇ ਬੰਦੇ ਆ, ਉਹਨਾਂ ਵਾਸਤੇ ਤਾਂ ਏਦਾਂ ਨਾ ਕਰੋ ਨਾ। ਉਹਨਾਂ ਨੂੰ ਸਮਝੋ ਕੁਛ।
ਜੀ।
ਜਦੋਂ ਆਪਾਂ ਬੁਲਾਏ ਆ ਤਾਂ ਉਹਨੂੰ ਅਗਲੇ ਨੂੰ ਸਮਝਣਾ ਵੀ ਚਾਹੀਦਾ, ਯਾਰ ਆਪਾਂ ਇਹਨੂੰ ਸੱਦਾ ਦਿੱਤਾ ਹੈ ਜਾਂ ਇਹਨੂੰ ਪੈਸੇ ਦਿੱਤੇ ਆ ਵੀ ਆਪਣੇ ਆਉਣਾ ਹੈ, ਵੀ ਆਪਣੇ ਇੰਨੇ ਬੰਦਿਆਂ ਨੂੰ ਸਾਂਭਣਾ ਹੈ। ਤੇ ਲੇਕਿਨ ਉਹਦਾ ਬਸ ਥੋੜਾ ਜਿਹਾ ਧਿਆਨ ਕਰਕੇ ਰੱਖਣ ਤਾਂ ਸਭ ਸੈਟਿੰਗ ਹੋ ਜਾਂਦੀ ਹੈ ਜੀ।
ਦੋਸਤੋ, ਵੇਟਰ ਜਾਂ ਬਹਿਰਾ ਕਹਿ ਲਓ, ਇਹ ਦੋ ਸ਼ਬਦਾਂ ਨੂੰ ਜਦੋਂ ਆਪਾਂ ਦੇਖਦੇ ਹੈਗੇ ਆ ਤੇ ਸਾਡੇ ਮਨ ਦੇ ਵਿੱਚ ਸਿਰਫ ਐ ਜਿਹਾ ਆਉਂਦਾ ਵੀ ਖਣੀ ਯਾਰ ਇਹ ਗੱਲ ਜਿਹੀ ਸੁਣਨ ਵਾਲਾ ਤਬਕਾ ਨਹੀਂਗਾ, ਕਿਉਂਕਿ ਆਮ ਤੌਰ ਦੇ ਉੱਤੇ ਇਸ ਤਬਕੇ ਨੂੰ ਵੀ ਆ ਜਿਹੜਾ ਸਾਡੀ ਸੁਸਾਇਟੀ ਦੇ ਵਿੱਚ ਤਿਰਸਕਾਰ ਦੀਆਂ ਨਜ਼ਰਾਂ ਦੇ ਨਾਲ ਦੇਖਿਆ ਜਾਂਦਾ ਹੈਗਾ। ਪਰ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਇਸ ਤਬਕੇ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਜੋ ਬਣਦਾ ਮਾਨ ਸਤਿਕਾਰ ਸਾਡੀ ਸੁਸਾਇਟੀ ਵੱਲੋਂ ਮਿਲਣਾ ਚਾਹੀਦਾ ਹੈਗਾ, ਉਹ ਮਿਲ ਨਹੀਂ ਰਿਹਾ ਹੈਗਾ। ਬਾਕੀ ਇਸ ਤਬਕੇ ਦੀਆਂ ਵੀ ਆਪਣੀਆਂ ਸਮੱਸਿਆਵਾਂ, ਆਪਣੀਆਂ ਦਿੱਕਤਾਂ ਹੈਗੀਆਂ। ਉਹਨਾਂ ਦਿੱਕਤਾਂ ਨੂੰ, ਉਹਨਾਂ ਸਮੱਸਿਆਵਾਂ ਨੂੰ ਤੁਹਾਡੇ ਅੱਗੇ ਲੈ ਕੇ ਆਉਣਾ ਸਾਡੀ ਇਸ ਵੀਡੀਓ ਦਾ, ਇਸ ਪੋਡਕਾਸਟ ਦਾ ਵਿਸ਼ੇਸ਼ ਤੌਰ ਦੇ ਉੱਤੇ ਮਕਸਦ ਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਆ ਜਿਹੜੀ ਉਹ ਲਾਜ਼ਮੀ ਦੇਣੀ ਹੈਗੀ ਆ। ਅੱਜ ਇਸ ਗੱਲਬਾਤ ਦੇ ਦੌਰਾਨ ਸਾਡੇ ਨਾਲ ਇੱਕ ਵੀਰ ਜੋ ਕਿ ਵੇਟਰੀ ਦਾ ਕੰਮ ਕਰਦੇ ਆ, ਉਹ ਮੌਜੂਦ ਰਹਿਣਗੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਸਭ ਤੋਂ ਪਹਿਲਾਂ ਤਾਂ?
ਗੁਰਮੀਤ ਹੈ ਨਾਮ ਮੇਰਾ ਜੀ।
ਅੱਛਾ, ਕਿਹੜਾ ਏਰੀਆ, ਕਿਹੜਾ ਪਿੰਡ? ਪਿੰਡ ਗਿੱਦੜਬਾਹਾ, ਲੋਕਲ ਗਿੱਦੜਬਾਹਾ ਤੋਂ ਰਹਿੰਦੇ?
ਗਿੱਦੜਬਾਹਾ ਜੀ। ਲੋਕਲ ਗਿੱਦੜਬਾਹਾ ਜੀ।
ਅੱਛਾ ਬਾਈ ਜੀ, ਵੇਟਰੀ ਦਾ ਕਿੱਤਾ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਕਿੱਤੇ ਦੇ ਵਿੱਚ ਆਏ?
ਇਸ ਕਿੱਤੇ ਦੇ ਵਿੱਚ ਸਾਨੂੰ 20 ਸਾਲ ਹੋ ਗਏ ਜੀ ਵੜੇ।
ਅੱਛਾ, 20 ਸਾਲ ਹੋ ਗਏ।
20 ਸਾਲ ਹੋ ਗਏ ਮੈਨੂੰ ਕੰਮ ਕਰਦੇ। ਪਰ ਲੇਕਿਨ ਇਹਦੇ ਵਿੱਚ ਨਾ ਜਦੋਂ ਤੋਂ ਹੀ ਵੜਿਆ ਮੈਂ, ਇਸ ਦੇ ਵਿੱਚ ਕਿਸੇ ਨੇ ਵੀ ਇੱਜ਼ਤ ਵਾਲਾ ਕੋਈ ਕੰਮ ਸਾਨੂੰ ਇੱਜ਼ਤ ਦੀਆਂ ਨਜ਼ਰਾਂ 'ਚ ਬਿਲਕੁਲ ਵੀ ਨਹੀਂ ਦੇਖਿਆ ਸਾਨੂੰ।
ਅੱਛਾ।
ਹਰੇਕ ਬੰਦਾ ਐ ਚੋਰ ਸਮਝਦਾ ਵੀ ਖਣੀ ਚੋਰ ਹੀ ਤੁਰੇ ਫਿਰਦੇ ਆ।
ਅੱਛਾ।
ਪਰ ਲੇਕਿਨ ਅਸੀਂ ਹਰੇਕ ਬੰਦੇ ਦੇ ਵਾਸਤੇ ਅਸੀਂ ਬਹੁਤ ਵਧੀਆ ਕੰਮ ਕਰਕੇ ਦਿੰਦੇ ਹਾਂ ਅਗਲੇ ਦੇ ਘਰੇ। ਵਿਆਹ ਸ਼ਾਦੀ ਦੇ ਵਿੱਚ ਅਗਲਾ ਹਰੇਕ ਬੰਦਾ ਹਰੇਕ ਬੰਦੇ ਨੂੰ ਘਰੇ ਨਹੀਂ ਵਾੜਦਾ ਗਾ। ਅਸੀਂ ਅੰਦਰ ਤੱਕ ਜਾਂਦੇ ਹਾਂ ਉਹਨਾਂ ਦੇ। ਪਰ ਲੇਕਿਨ ਫੇਰ ਵੀ ਅਗਲਾ ਨਾ ਵਿੱਚ ਦੇ ਮਨ ਦੇ ਵਿੱਚ ਅਗਲੇ ਦੇ ਚੋਰ ਹੀ ਰਹਿੰਦਾ ਵੀ ਖਣੀ ਇਹ ਯਾਰ ਵੇਟਰ ਖਣੀ ਕੀ ਕਰ ਜਾਣਗੇ, ਵੀ ਇਹ ਕੀ ਆ ਯਾਰ, ਇਹ ਦਿਹਾੜੀਦਾਰ ਬੰਦੇ ਆ। ਪਰ ਲੇਕਿਨ ਅਸੀਂ ਨਾ ਜਿੰਨਾ ਵੀ ਅਸੀਂ ਅਗਲੇ ਦਾ ਸੋਚਦੇ ਨੇ ਓਨਾ ਕੋਈ ਬੰਦਾ ਨਹੀਂ ਸੋਚਦਾ ਹੁਣ।
ਜੀ। ਅੱਛਾ ਬਾਈ ਜੀ, ਤੁਸੀਂ ਕਿਹਾ ਕਿ 20 ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ, ਇਹ ਧੰਦਾ ਕਰਦਿਆਂ ਨੂੰ 20 ਸਾਲ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਤੁਸੀਂ ਧੰਦਾ ਸ਼ੁਰੂ ਕੀਤਾ ਉਸ ਸਮੇਂ ਕਿੰਨੀ ਪੇਮੈਂਟ ਮਿਲਦੀ ਸੀ ਤੁਹਾਨੂੰ ਇੱਕ ਦਿਹਾੜੀ ਦੀ, ਤੇ ਹੁਣ ਜਿਹੜੀ ਪੇਮੈਂਟ ਆ ਜਿਹੜੀ ਕਿੰਨੀ ਕੁ ਮਿਲਦੀ ਹੈ?
ਉਸ ਟਾਈਮ ਸਾਨੂੰ ਸਿਰਫ ਨਾ 120 ਰੁਪਏ ਦਿਹਾੜੀ ਹੁੰਦੀ ਸੀ।
ਅੱਛਾ।
120 ਦੇ ਹਿਸਾਬ ਨਾਲ ਅਸੀਂ ਦਿਹਾੜੀ ਸ਼ੁਰੂ ਕੀਤੀ। ਹੌਲੀ ਹੌਲੀ ਹੁਣ 400 ਤੇ ਆ ਗਈ ਹੈ।
ਅੱਛਾ।
400 ਰੁਪਏ ਦਿਹਾੜੀ ਵੀ ਹੁਣ ਸਾਡੇ ਲਈ ਵੇਖੀਏ ਤਾਂ ਅਸੀਂ ਬਹੁਤ ਥੋੜੀ ਹੈ।
ਅੱਛਾ, ਕਿੰਨੀ ਕੁ ਦਿਹਾੜੀ ਹੋਣੀ ਚਾਹੀਦੀ ਹੈ ਜਿਸ ਤਰੀਕੇ ਦੇ ਨਾਲ ਇਹ ਕੰਮ ਔਖਾ ਕਿੰਨਾ ਕੁ, ਪਹਿਲਾਂ ਮੈਨੂੰ ਇਹ ਦੱਸੋ ਵੀ ਕੰਮ
ਔਖਾ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਹੀ ਜੇ ਦੇਖੀਏ ਤਾਂ, ਕਿਉਂਕਿ ਅਸੀਂ ਹਰੇਕ ਚੀਜ਼ ਦਾ ਸਾਨੂੰ ਵੇਖ ਵੇਖ ਕੇ ਸੈਟਿੰਗ ਕਰਨੀ ਪੈਂਦੀ ਹੈ।
ਅੱਛਾ।
ਕਿਉਂਕਿ ਇਹ ਰੋਜ਼ ਰੋਜ਼ ਤਾਂ ਅਗਲਿਆਂ ਦੇ ਵਿਆਹ ਵੀ ਨਹੀਂ ਹੁੰਦਾ, ਰੋਜ਼ ਰੋਜ਼ ਫੰਕਸ਼ਨ ਨਹੀਂ ਹੁੰਦੇ। ਅਗਲੇ ਨੇ ਇੰਨਾ ਪੈਸਾ ਲਾਇਆ ਹੁੰਦਾ ਵੀ ਜੇ ਉਹਦੇ ਵਿੱਚ ਸਾਡੀ ਗਲਤੀ ਕੋਈ ਕਰ ਦਈਏ ਅਸੀਂ, ਤਾਂ ਲੇਕਿਨ ਅਗਲੇ ਦਾ ਪੈਸਾ ਲਾਏ ਦਾ ਕੋਈ ਫਾਇਦਾ ਨਹੀਂ ਉਸ। ਸਾਨੂੰ ਤਾਂ ਬੁਲਾਉਂਦਾ ਅਗਲਾ ਵੀ ਇੰਨਾ ਪੈਸਾ ਲਾ ਕੇ ਵੀ ਬੰਦੇ ਆਏ ਆ ਯਾਰ, ਸਾਡਾ ਘਰ ਵਧੀਆ, ਵੀ ਹਰੇਕ ਰਿਸ਼ਤੇਦਾਰ ਨੂੰ ਸਮਝਣ ਇਹ, ਹਰੇਕ ਬੰਦੇ ਨੂੰ ਸਮਝ ਕੇ ਜਾਣ ਇਹ, ਵੀ ਕੋਈ ਗਲਤੀ ਨਾ ਆ ਜਾਏ ਕਿਸੇ ਗੱਲ ਦੀ।
ਅੱਛਾ।
ਵੀ ਸਾਨੂੰ ਕੋਈ ਰਿਸ਼ਤੇਦਾਰ ਐਦਾਂ ਨਾ ਕਹਿ ਦੇ ਵੀ ਸਾਨੂੰ ਚੀਜ਼ ਨਹੀਂ ਮਿਲੀ। ਅਸੀਂ ਲੇਕਿਨ ਬਹੁਤ ਵਧੀਆ ਅਗਲੇ ਦਾ ਫੰਕਸ਼ਨ ਕਰਕੇ ਦਿੰਨੇ ਆ। ਪਰ ਲੇਕਿਨ ਜਿਹੜੇ ਕਈ ਬੰਦੇ ਇਹੋ ਜਿਹੇ ਮਿਲ ਜਾਂਦੇ ਆ ਸਾਨੂੰ ਪਾਰਟੀਆਂ, ਜਿਵੇਂ ਸਾਡੇ ਨਾਲ ਗੱਲ ਪਹਿਲਾਂ ਹੋਈ ਹੁੰਦੀ ਹੈ ਰਾਤ ਦੇ ਸਮੇਂ।
ਅੱਛਾ।
ਰਾਤ ਦੇ ਸਮੇਂ ਸਾਡੇ ਨਾਲ ਗੱਲ ਇਹ ਕਰਕੇ ਜਾਂਦੇ ਆ ਵੀ ਰਾਤ ਨੂੰ ਅਸੀਂ ਤੁਹਾਡੇ ਕੋਲੇ ਸਾਧਨ ਹੈ ਨਹੀਂ ਤਾਂ ਅਸੀਂ 12 ਵਜੇ ਤੁਹਾਨੂੰ ਛੱਡ ਕੇ ਜਾਵਾਂਗੇ। 12 ਦੀ ਬਜਾਏ ਸਾਨੂੰ 2 ਵੀ ਵੱਜ ਜਾਂਦੇ ਆ।
ਅੱਛਾ।
ਇੱਕ ਦਿਹਾੜੀ ਦੇ ਵਿੱਚ ਅਸੀਂ 2 ਵਜੇ ਅਸੀਂ ਪਹੁੰਚਦੇ ਹਾਂ ਅਗਲੇ ਦੇ ਘਰੇ। ਰਾਤ ਦੇ 2 ਵਜੇ ਅਸੀਂ ਵਾਪਸ ਆਉਂਦੇ ਹਾਂ। ਤੁਸੀਂ ਇਹ ਲਾ ਲਓ ਹਿਸਾਬ ਵੀ ਸਾਨੂੰ ਸਾਰੀ ਰਾਤ ਅਗਲਾ ਠੱਲੀ ਰੱਖਦਾ ਉੱਥੇ।
ਅੱਛਾ।
ਚਾਹੇ ਕੰਮ ਹੈ ਚਾਹੇ ਨਹੀਂ, ਅਗਲੇ ਦਾ ਰਿਸ਼ਤੇਦਾਰ ਬੈਠਾ, ਚਾਰ ਜਣੇ ਵੀ ਬੈਠੇ, ਚਾਰਾਂ ਦੀ ਖਾਤਰ ਸਾਨੂੰ ਰੁਕਣਾ ਪਊਗਾ। ਅਸੀਂ ਫੇਰ ਵੀ ਨਹੀਂ ਕਦੇ ਸੋਚਿਆਗਾ।
ਅੱਛਾ।
ਪਰ ਲੇਕਿਨ ਕਈ ਪਾਰਟੀਆਂ ਇਹੋ ਜਿਹੀਆਂ ਮਿਲ ਜਾਂਦੀਆਂ ਸਾਨੂੰ, ਇਹੋ ਜਿਹੇ ਬੰਦੇ, ਜਿਵੇਂ ਇੱਕ ਪਿੰਡ ਸਾਡੇ ਨਾਲ ਲੂਲਵਈ ਦਾ ਸੀਗਾ। ਉੱਥੋਂ ਦਾ ਅਸੀਂ ਇੱਕ ਫੰਕਸ਼ਨ ਕੱਢ ਕੇ ਆਏ।
ਅੱਛਾ।
ਅਸੀਂ 12 ਵਜੇ ਗਏ ਦੁਪਹਿਰ ਤੋਂ, ਉਹਨਾਂ ਨੇ 12 ਵਜੇ ਬੁਲਾ ਲਿਆ ਸਾਨੂੰ। ਰਾਤ ਦਾ ਫੰਕਸ਼ਨ ਸੀ, ਲੇਡੀ ਸੰਗੀਤ ਸੀ। ਅਸੀਂ ਉਹਨਾਂ ਦੇ ਸਾਰੀ ਤਿਆਰੀ ਕਰ ਲਈ, ਵਧੀਆ ਕੰਮ ਕੱਢਤਾ ਜਮਾਂ ਐਂਡ ਤੇ ਆ ਕੇ। ਐਂਡ ਤੇ ਆ ਕੇ ਉਹ ਬੰਦਿਆਂ ਨੇ ਰੌਲਾ ਪਾ ਲਿਆ।
ਅੱਛਾ, ਕਿਹੜੀ ਗੱਲੋਂ ਰੌਲਾ ਪਾ ਲਿਆ?
ਰੌਲਾ ਪਾ ਲਿਆ ਵੀ ਅਖੇ ਵੀ ਤੁਹਾਡੇ ਵੇਟਰਾਂ ਨੇ ਕਿ ਦਾਰੂ ਪੀ ਰੱਖੀ।
ਅੱਛਾ।
ਪਹਿਲੀ ਗੱਲ ਤਾਂ ਇਹ ਹੈ ਵੀ ਜਿਵੇਂ ਹੁਣ ਤੁਹਾਡੇ ਨਾਲ ਵੀ ਹੁਣ ਮੈਂ ਟੇਬਲ ਤੇ ਤੁਹਾਡੇ ਕੋਲੇ ਕੰਮ ਦੇਈ ਜਾਂਦਾ, ਸਮਾਨ ਦੇਈ ਜਾਂਦਾ। ਤੁਸੀਂ ਮਾੜੀ ਜਿਹੀ ਗੱਲ ਆਪਣੀ ਲਿਹਾਜ਼ ਪੈ ਹੀ ਜਾਂਦੀ ਹੈ। ਅਗਲਾ ਕਹਿ ਜਾਂਦਾ, ਯਾਰ ਲੈ ਪੈਗ ਲਾ ਲਾ ਯਾਰ। ਕੋਈ ਪਾਰਟੀ ਦੇ ਵਿੱਚ ਖਰਾਬ ਕਰਨ ਵਾਸਤੇ ਆ ਜਾਂਦੇ ਆ ਬੰਦੇ। ਸਾਨੂੰ ਬਹੁਤ ਤਰ੍ਹਾਂ ਦੇ ਬੰਦੇ।
ਅੱਛਾ, ਤੁਹਾਨੂੰ ਲੱਗਦਾ ਹੈਗਾ ਕਿ ਵੇਟਰਾਂ ਦੇ ਵਿੱਚ ਵੀ ਕੁਝ ਕੁ ਦਾਰੂ ਪੀਣ ਵਾਲੇ ਖਰਾਬ ਕਰਦੇ ਹੈਗੇ?
ਉਹ ਇੱਕ ਦੋ ਕੋਈ ਪਾਰਟੀ ਦੇ ਵਿੱਚ ਬੰਦਾ ਮਿਲ ਜਾਂਦੇ ਆ ਇਹੋ ਜਿਹੇ। ਸਾਨੂੰ ਵੀ, ਅਸੀਂ ਵੀ ਨਹੀਂ ਕਹਿੰਦੇ ਵੀ ਬਿਲਕੁਲ ਸਾਰੇ ਸਹੀ ਹੁੰਦੇ ਆ। ਕੋਈ ਬੰਦਾ ਇਨਸਾਨ ਦੁਨੀਆ ਤੇ ਮਿਲ ਹੀ ਜਾਂਦਾ ਸਾਨੂੰ ਇਹੋ ਜਿਹਾ। ਉਹ ਇੱਕ ਦੀ ਗਲਤੀ ਦੇ ਕਾਰਨ ਸਾਰਿਆਂ ਦੀ, ਤੁਹਾਨੂੰ ਪਤਾ ਵੀ ਸਾਰਿਆਂ ਦੀ ਆਉਂਦੀ ਹੈ ਗੱਲ। ਹੁਣ ਅਸੀਂ 20 ਜਾਣੇ ਲੱਗੇ ਹਾਂ, 20 ਚੋਂ ਇੱਕ ਬੰਦੇ ਨੇ ਵੀ ਗਲਤੀ ਕਰਤੀ ਤਾਂ ਵੀ ਸਾਡੇ ਤੇ ਆਉਣੀ ਹੈ, ਸਾਰਿਆਂ ਦੇ 20 ਦੇ 20 ਤੇ ਹੀ ਗੱਲ ਆ ਜਾਂਦੀ ਹੈ।
ਅੱਛਾ।
ਪਰ ਲੇਕਿਨ ਜੇ ਦੇਖੀਏ ਤਾਂ ਜੇ ਬੰਦੇ ਨੇ ਇੱਕ ਨੇ ਗਲਤੀ ਕੀਤੀ ਹੈ, ਤੁਸੀਂ ਉਹਨੂੰ ਸਜ਼ਾ ਦੇ ਸਕਦੇ ਆ, ਨਾਲ ਅਸੀਂ ਵੀ ਆ ਤੁਹਾਡੇ ਸਜ਼ਾ ਦੇਣ ਵਾਸਤੇ। ਲੇਕਿਨ ਤੁਸੀਂ ਉਹ 20 ਬੰਦਿਆਂ ਨੂੰ ਨਾਲ ਲਿਆਂ ਨੂੰ ਕਿਉਂ ਸਜ਼ਾ ਦੇ ਰਹੇ ਹੈ? ਉਹਨਾਂ ਦਾ ਕੀ ਕਸੂਰ ਹੈ ਵੀ ਦੁਪਹਿਰ ਤੋਂ ਲੈ ਕੇ ਤੁਹਾਡੇ ਜੂਠੇ ਭਾਂਡੇ ਚੱਕੇ, ਰਾਤ ਦੇ 2 ਵਜੇ ਤਾਈਂ ਅਸੀਂ ਜੂਠੇ ਭਾਂਡੇ ਚੱਕੀ ਜਾਂਦੇ ਆ ਤੁਹਾਡੇ। ਉਹਨਾਂ ਦੀ ਦਿਹਾੜੀ ਵੀ ਨਹੀਂ ਦੇਣ ਤੇ ਆਉਂਦੇ ਬੰਦੇ, ਕਈ ਇਹੋ ਜਿਹੀ ਪਾਰਟੀਆਂ ਮਿਲ ਜਾਂਦੀਆਂ।
ਅੱਛਾ, ਕਈ ਵਾਰੀ ਪੇਮੈਂਟ ਵੀ ਕਈ ਵਾਰੀ ਮੁੱਕਰ ਜਾਂਦੇ?
ਪੇਮੈਂਟ ਮੁੱਕਰ ਗਏ ਆ, ਬਿਲਕੁਲ ਮੁੱਕਰਿਆ ਇਹ ਸਾਡੇ ਨਾਲ ਦੋ ਥਾਵਾਂ ਤੇ ਹੋਈ ਹੈ ਇਹੋ ਜਿਹੀਆਂ ਗੱਲਾਂ।
ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਕਿ ਤਕੜੇ ਘਰਾਂ ਦੇ ਵੀ ਤੁਸੀਂ ਪ੍ਰੋਗਰਾਮ ਲਾਉਂਦੇ ਤੇ ਕੁਛ ਕੁ ਦਰਮਿਆਨੇ ਘਰ ਹੁੰਦੇ, ਗਰੀਬ ਘਰ ਵੀ ਹੁੰਦੇ, ਉਹਨਾਂ ਦੇ ਵੀ ਪ੍ਰੋਗਰਾਮ ਲਾਉਂਦੇ।
ਹਾਂਜੀ, ਹਾਂਜੀ, ਹਾਂਜੀ। ਦਰਮਿਆਨੇ ਘਰ ਮਿਲ ਜਾਂਦੇ ਆ ਜੀ, ਬਿਲਕੁਲ।
ਦੋਨਾਂ ਦੇ ਵਿੱਚ ਕੋਈ ਫਰਕ ਦੇਖਣ ਨੂੰ ਮਿਲਿਆ ਤੁਹਾਨੂੰ? ਕੀ ਕੀ ਫਰਕ ਹੁੰਦਾ ਹੈਗਾ ਤਕੜੇ ਘਰਾਂ ਦੇ ਵਿੱਚ ਜਾਂ ਮਾੜੇ ਘਰਾਂ ਦੇ?
ਫਰਕ ਤਾਂ ਜੇ ਦੇਖੀਏ ਤਾਂ ਜੀ, ਜਿਹੜਾ ਠੀਕ ਠਾਕ ਬੰਦਾ ਨਾ ਜੀ, ਉਹ ਹਮੇਸ਼ਾ ਲਈ ਇੱਜ਼ਤ ਹੀ ਕਰਦਾ ਬੰਦੇ ਦੀ।
ਅੱਛਾ।
ਉਹ ਆਪਦੀ ਤਰ੍ਹਾਂ ਹੀ ਸਮਝਦਾ ਹੈ ਬਿਲਕੁਲ। ਤਕੜੇ ਘਰਾਂ ਦਾ ਤਾਂ ਤੁਹਾਨੂੰ ਕੀ ਦੱਸੀਏ ਵੀ ਦਿਹਾੜੀ ਵਾਲੇ ਬੰਦੇ ਨੂੰ ਤਾਂ ਦਿਹਾੜੀਦਾਰ ਹੀ ਸਮਝੂਗਾ ਅਗਲਾ।
ਅੱਛਾ।
ਉਹ ਐ ਨਹੀਂ ਸਮਝੂਗਾ ਵੀ ਇਹ ਆਪਣੇ ਚੱਲ ਵੀ ਇੰਨਾ ਕੰਮ ਕਰਨ ਆਇਆ ਜਾਂ ਕੁਝ ਵੀ ਹੈ, ਵੀ ਆਪਾਂ ਬੁਲਾਇਆ ਤਾਂ ਤਾਂ ਹੀ ਆਇਆ ਅਗਲਾ ਆਪਣੇ ਘਰੇ। ਪਰ ਲੇਕਿਨ ਫੇਰ ਵੀ ਅਗਲਾ ਨਾ ਉਹ ਨਜ਼ਰਾਂ 'ਚ ਨਹੀਂ ਦੇਖਦਾ ਗਾ।
ਅੱਛਾ, ਮਤਲਬ ਬੰਦੇ ਨਹੀਂ ਸਮਝਦਾ ਹੈਗਾ।
ਬੰਦਾ ਨਹੀਂ ਸਮਝਦਾ ਉਹ ਬੰਦੇ ਨੂੰ। ਉਹਨਾਂ ਨੇ ਉਹੀ ਸਮਝਣਾ ਵੀ ਜਿਵੇਂ ਆਪਣੇ ਸੀਰੀ ਲੱਗਿਆ ਬਾਹਰ 'ਚ, ਕੱਲਾ ਉਹਨੇ ਨੀਰਾ ਹੀ ਪਾਉਣਾ, ਇੱਥੋਂ ਤੱਕ ਨਹੀਂ ਆਉਣਾ। ਕਈ ਘਰਾਂ 'ਚ ਤੁਸੀਂ ਵੀ ਜਾ ਕੇ ਵੇਖਿਆ ਹੋਣਾ ਵੀ ਸੀਰੀ ਚੌਂਤਰੇ ਦੀ ਦੇਹਲੀ ਤੇ ਨਹੀਂ ਆਉਂਦਾ ਗਾ। ਉੱਥੇ ਹੀ ਰਹੂਗਾ ਉਹ, ਪਿੱਛੇ ਚੀਜ਼ ਮਿਲੂਗੀ ਉਹਨੂੰ ਉੱਥੇ। ਉਹਦਾ ਕੋਈ ਮਤਲਬ ਨਾ, ਇਹ ਸਾਰਾ ਦਿਨ ਉਹ ਘਰ ਦਾ ਮੈਂਬਰ ਹੈ ਇੱਕ ਤਰ੍ਹਾਂ ਦਾ ਉਹ। ਉਸ ਬੰਦੇ ਨੂੰ ਨਹੀਂ ਸਮਝਦੇ ਤੇ ਅਸੀਂ ਤਾਂ ਬਹੁਤ ਦੂਰ ਦੀਆਂ ਗੱਲਾਂ ਰਹਿ ਜਾਂਦੀਆਂ ਜੀ। ਅਸੀਂ ਤਾਂ ਇੱਕ ਦਿਨ ਵਾਸਤੇ ਅਗਲੇ ਦੇ ਜਾਂਦੇ ਹਾਂ ਦਿਹਾੜੀ ਕਰਨ। ਸਾਨੂੰ ਅਗਲਾ ਕਿਉਂ ਸਮਝੂਗਾ?
ਅੱਛਾ ਬਾਈ ਜੀ, 20 ਸਾਲਾਂ ਦੇ ਕੈਰੀਅਰ ਦੇ ਵਿੱਚ ਲੜਾਈ ਪੜਾਈ ਕਿੰਨੇ ਕੁ ਵਾਰੀ ਹੋਈ ਹੈਗੀ ਆ?
ਲੜਾਈ ਪੜਾਈ ਤਾਂ ਇੰਨੀ ਕੋਈ ਨਹੀਂ ਹੋਈ, ਐਵੇਂ ਤੁਹਾਨੂੰ ਕਹਿ ਦਈਏ ਵੀ ਮੇਰੀ ਕਿਸੇ ਨਾਲ ਵੀ ਅੱਜ ਤੱਕ ਇੰਨੀ ਵਿਗੜੀ ਨਹੀਂ। ਸਿਰਫ ਲੂਲ ਬਾਈ ਇੱਕ ਥੋੜਾ ਜਿਹਾ ਉਹੀ ਤੁਹਾਨੂੰ ਦੱਸਿਆ ਕਿ ਵੀ ਕਾਂਡ ਹੋਇਆ ਸੀਗਾ ਵੀ ਇੱਕ ਬੰਦੇ ਦੀ ਗਲਤੀ ਦੇ ਕਾਰਨ ਉਹ ਸਾਰਾ ਕੰਮ ਹੋ ਗਿਆ। ਮੈਂ ਉਹਦੇ ਵਿੱਚ ਐਵੇਂ ਝੂਠ ਬੋਲ ਦੇਵਾਂ ਵੀ ਮੈਂ ਸਹੀ ਸੀਗੇ, ਅਸੀਂ ਸਾਰੇ ਬਿਲਕੁਲ ਵੀ ਉਹ ਸੀ ਗੱਲ ਸੀ ਵੀ ਵੇਟਰਾਂ ਦੀ ਕੋਈ ਗਲਤੀ ਨਹੀਂ ਸੀ। ਵੇਟਰਾਂ 'ਚ ਵੀ ਚੱਲ ਇੱਕ ਬੰਦਾ ਸੀਗਾ ਵੀ ਉਹਨੇ ਗਲਤੀ ਕੀਤੀ ਹੈ, ਉਹਨੂੰ ਸਜ਼ਾ ਵੀ ਮਿਲ ਗਈ ਹੈ। ਪਰ ਲੇਕਿਨ ਜਿਹੜੇ 15 ਬੰਦੇ ਹੋਰ ਲਾਏ ਸੀ ਤੁਸੀਂ ਵੀ ਉਹਨਾਂ ਨੂੰ ਕੰਮ ਆਪਾਂ ਸਵੇਰ ਦੇ ਲਾ ਰੱਖੇ ਆ, ਉਹਨਾਂ ਦੀ ਪੇਮੈਂਟ ਰੋਕਣ ਦਾ ਕੀ ਫਾਇਦਾ ਨਿਕਲਿਆ?
ਜੀ। ਅੱਛਾ ਬਾਈ ਜੀ, ਆਮ ਤੌਰ ਦੇ ਉੱਤੇ ਇਹ ਕਹਿੰਦੇ ਆ ਕਿ ਇਸ ਧੰਦੇ ਦੇ ਵਿੱਚ ਇੱਜ਼ਤ ਘੱਟ ਆ।
ਬਿਲਕੁਲ ਜੀ।
ਕਹਿ ਦਿੰਦੇ ਹੈਗੇ ਆ ਕਿ ਆਮ ਤੌਰ ਦੇ ਉੱਤੇ ਇਹ ਹੁੰਦਾ ਹੈਗਾ ਨਾ ਵੀ ਜਿਹੜੇ ਦੀ ਕਹਿੰਦੇ ਹੈਗੇ ਵੀ ਘਰੇ ਵੀ ਨਹੀਂ ਇੱਜ਼ਤ ਹੁੰਦੀ, ਉਹ ਵੀ ਇੱਥੇ ਆ ਕੇ ਰੋਅਬ ਮਾਰਦਾ ਵੇਟਰਾਂ ਤੇ।
ਰੋਹ ਮਾਰਦਾ ਜੀ।
ਏਦਾਂ ਹੁੰਦਾ ਹੈਗਾ? ਪੱਕੀ ਗੱਲ ਹੈਗੀ, ਏਦਾਂ ਹੀ ਹੁੰਦਾ?
ਹੁੰਦਾ ਜੀ, ਬਿਲਕੁਲ ਜੀ, ਬਿਲਕੁਲ ਇਹ ਗੱਲ ਸਹੀ ਹੈ। ਵੇਟਰ ਨੂੰ ਕੋਈ ਨਹੀਂ ਸਮਝਦਾ ਜੀ ਅਗਲਾ, ਭਾਵੇਂ ਨਾ ਘਰੇ ਪਾਣੀ ਦਾ ਗਲਾਸ ਨਾ ਮਿਲਦਾ ਹੋਵੇ ਚੱਜ ਨਾਲ ਉਹਨੂੰ। ਟੇਬਲ ਤੇ ਬਹਿ ਗਿਆ ਗੋਲ ਤੇ, ਲਿਆ ਓਏ ਪਾਣੀ। ਲਿਆ ਓਏ, ਮੇਰੇ ਕੋਲੇ ਠੰਡਾ ਨਹੀਂ ਪਹੁੰਚਿਆ ਓਏ, ਕਿੱਥੇ ਆ ਤੂੰ ਓਏ? ਓਏ ਵੇਟਰ, ਓਏ ਵੇਟਰ, ਬਸ ਇਹ ਲਫ਼ਜ਼। ਇਹੋ ਜਿਹੇ ਲਫ਼ਜ਼ ਵੇਖਣ ਨੂੰ ਮਿਲ ਜਾਂਦੇ ਆ ਸਾਨੂੰ ਬਹੁਤ ਜ਼ਿਆਦਾ।
ਅੱਛਾ, ਉਦੋਂ
ਪਰ ਲੇਕਿਨ ਜੇ ਉਹਦੇ ਤੋਂ ਐ ਸੋਚਦੇ ਹੁੰਦੇ ਆ ਅਸੀਂ ਵੀ ਯਾਰ ਅਸੀਂ ਵੀ ਇਨਸਾਨ ਆ ਯਾਰ, ਕੋਈ ਇਹੋ ਜਿਹੀ ਗੱਲ ਥੋੜੀ ਆ ਵੀ ਇੰਨੇ ਵੀ ਅਸੀਂ ਗਏ ਗੁਜ਼ਰੇ ਤੁਰੇ ਫਿਰਦੇ ਆ। ਜੇ ਇੰਨੀਆਂ ਕਿੰਨੀਆਂ ਗਲਤੀਆਂ ਕਰ ਰਹੇ ਆ ਅਸੀਂ ਇਹਦੇ 'ਚ। 300 ਬੰਦੇ ਨੂੰ ਅਸੀਂ ਸਾਂਭਦੇ ਆ, ਕਿਸੇ ਵੇਸ ਤੇ ਹੀ ਸਾਂਭਦੇ ਆ ਆਪਦੇ ਤੇ।
ਹੂੰ ਹੂੰ
ਸਾਰੀ ਪਾਰਟੀ ਦਾ ਸਾਡੇ ਤੇ ਜ਼ਿੰਮੇਵਾਰੀ ਹੁੰਦੀ ਹੈ। ਅਗਲਿਆਂ ਦਾ 300 ਬੰਦਾ ਅੰਦਰ ਆ ਜਾਂਦਾ। ਅਗਲੇ ਨੇ 5 ਲੱਖ ਰੁਪਈਆ ਲਾਇਆ ਹੁੰਦਾ ਵਿਆਹ ਤੇ। ਜੇ ਉਹ ਸਾਨੂੰ ਆਪਣੇ ਆਪ ਤੇ ਮਾਣ ਆ ਤਾਂ ਅਸੀਂ ਸਾਂਭਦੇ ਆ ਤਾਂ ਤਾਂ ਹੀ ਉਹ ਸਹੀ ਹੋ ਜਾਂਦਾ ਨਾ। ਤੇ ਪਰ ਲੇਕਿਨ ਤੁਸੀਂ ਇਹ ਬੰਦਾ, ਹਰੇਕ ਬੰਦਾ ਇਹ ਸੋਚਦਾ ਹੈ ਵੀ ਯਾਰ ਇਹ ਕੀ ਹੈ ਯਾਰ, ਇਹ ਕੁਝ ਵੀ ਨਹੀਂ।
ਅੱਛਾ।
ਉਹ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿਵੇਂ ਸੀਰੀ ਵਾਲਾ ਬਰਾਬਰ ਸਮਝਦਾ ਅਗਲਾ।
ਅੱਛਾ ਬਾਈ, ਜੇ ਇਸ ਕਿੱਤੇ ਦੇ ਵਿੱਚ ਸਤਿਕਾਰ ਨਹੀਂਗਾ?
ਬਿਲਕੁਲ ਵੀ ਨਹੀਂ।
ਫਿਰ ਕਿੱਤਾ ਛੱਡ ਕਿਉਂ ਨਹੀਂ ਆਏ ਦਿੰਦੇ? ਕਿ ਕਦੇ ਦਿਮਾਗ 'ਚ ਨਹੀਂ ਆਇਆ ਵੀ ਇਹ ਕਿੱਤਾ ਛੱਡ ਦੇ ਫਿਰ?
ਜਦੋਂ ਇੱਕ ਵਾਰੀ ਲਾਈਨ 'ਚ ਇਸ 'ਚ ਪੈ ਜੇ ਨਾ ਬੰਦਾ ਜੀ, ਇਹ ਲਾਈਨ ਹੀ ਇਹੋ ਜਿਹੀ ਹੈ, ਥੋੜ੍ਹਾ ਜਿਹਾ ਤੁਹਾਨੂੰ ਤਾਂ ਕੀ ਦੱਸੀਏ, ਇਹ ਲਾਈਨ ਛੱਡੀ ਨਹੀਂ ਜਾਂਦੀ।
ਕਿਉਂ ਨਹੀਂ ਛੱਡੀ ਜਾਂਦੀ?
ਬਸ ਵੈਸੇ ਹੀ ਪਤਾ ਹੀ ਨਹੀਂ ਕੀ ਇਸ ਚੀਜ਼ ਦਾ ਚਸਕਾ ਹੁੰਦਾ ਹੈ ਬੰਦੇ ਨੂੰ।
ਚਸਕਾ ਵੀ ਹੁੰਦਾ ਇਸ ਕੰਮ ਦਾ?
ਹਾਂ, ਚਸਕਾ ਹੁੰਦਾ ਹੈ।
ਵੀ ਚੰਗਾ ਚੰਗਾ ਖਾਣ ਨੂੰ ਮਿਲਦਾ ਹੈਗਾ?
ਖਾਣ ਪੀਣ ਨੂੰ ਤਾਂ ਚੰਗਾ ਮਿਲਦਾ ਹੀ ਮਿਲਦਾ ਹੀ, ਬਿਲਕੁਲ, ਉਹ ਤਾਂ ਗੱਲ ਸਹੀ ਹੈ ਤੁਹਾਡੀ।
ਅੱਛਾ ਬਈ, ਰੋਕ ਟੋਕ ਕਿੰਨੀ ਕੁ ਹੁੰਦੀ ਹੈ ਵੀ ਵੇਟਰਾਂ ਨੇ ਨਹੀਂ ਖਾਣਾ, ਚਾਹੇ ਵੇਟਰਾਂ ਵਾਸਤੇ ਅਲੱਗ ਖਾਣਾ ਬਣਾ ਦਿੱਤਾ ਜਾਂਦਾ ਹੈਗਾ? ਕਦੇ ਹੋਇਆ ਕਈਆਂ ਵਿਆਹਾਂ ਦੇ ਵਿੱਚ?
ਉਹ ਹੋਇਆ ਇੱਕ ਦੋ ਥਾਂ।
ਹੋ ਜਾਂਦਾ ਇਹ ਵੀ?
ਜ਼ਿਆਦਾ ਨਹੀਂ ਹੁੰਦਾ, ਬਸ ਉਹ ਹੁੰਦਾ ਮਾਮੂਲੀ ਜਿਹੇ ਥਾਂ ਤੇ। ਵੀ ਕੋਈ ਪਾਰਟੀਆਂ ਮਿਲ ਜਾਂਦੀਆਂ ਇਹੋ ਜਿਹੀ।
ਵੀ ਜਿਹੜੇ ਖਾਣ ਪੀਣ ਨਹੀਂ ਦਿੰਦੇ।
ਖਾਣ ਪੀਣ ਤੇ ਵੀ ਰੋਕ ਲੱਗੀ ਹੁੰਦੀ ਹੈ।
ਅੱਛਾ।
ਉਹਨਾਂ ਨੇ ਆਪਦਾ ਅਲੱਗ ਸੇ ਖਾਣਾ ਵੀ ਇਸ ਟਾਈਮ ਖਾਣਾ ਤੁਸੀਂ। ਵੀ ਸੁਬਾਹ ਤੋਂ ਲੈ ਕੇ ਵੀ ਇਹਦਾ ਮਤਲਬ ਨਹੀਂਗਾ ਵੀ ਅਸੀਂ ਹੁਣੇ ਹੀ ਚਾਹ ਪੀ ਲਈਏ।
ਅੱਛਾ।
ਜੇ ਪਾਰਟੀ ਚੱਲੀ ਜਾਂਦੀ ਹੈ, ਖਤਮ ਹੁੰਦੀ ਹੈ। ਪਹਿਲੀ ਗੱਲ ਤਾਂ ਅਸੀਂ ਇਹ ਸਾਡੇ ਨਾਲ ਹੁਣ ਆਮ ਵੀ ਹੁੰਦਾ ਡੇਲੀ ਬੇਸ। ਹੁਣ ਨਾਸ਼ਤਾ ਚਲਾਵਾਂਗੇ ਅਸੀਂ ਬਾਈ ਚਾਂਸ, ਨਾਸ਼ਤਾ ਚੱਲੂਗਾ 2 ਵਜੇ ਤਾਈਂ। ਸਾਰਿਆਂ ਨੇ ਨਾਸ਼ਤਾ ਖਾਇਆ, ਚਾਹ ਪਾਣੀ ਪੀਤਾ, ਉਦੋਂ ਬਾਅਦ ਚ ਐਂਡ ਤੇ ਜਾ ਕੇ ਸਾਨੂੰ ਨਾਸ਼ਤਾ ਮਿਲਣਾ।
ਅੱਛਾ।
ਜੇ ਉਹਦੇ ਚੋਂ ਬਚ ਗਿਆ ਤਾਂ, ਜੇਕਰ ਨਹੀਂ ਤਾਂ ਨਹੀਂ।
ਅੱਛਾ।
ਨਹੀਂ ਤਾਂ ਫਿਰ ਐਂਡ ਤੇ ਜਾਊਗਾ ਜਮਾਂ।
ਫੇਰ ਭੁੱਖੇ ਵੀ ਰਹਿਣਾ
ਭੁੱਖੇ ਬਿਲਕੁਲ ਹੀ, ਜਮਾਂ ਐਂਡ ਹੀ ਹੋ ਜਾਂਦਾ ਫਿਰ ਤਾਂ। ਲਾਸਟ ਵੇਲੇ ਲੰਚ ਚੱਲਦਾ, ਲੰਚ ਤੋਂ ਬਾਅਦ ਹੀ ਕੋਈ ਆਪਦਾ ਕੁਝ ਖਾ ਪੀ ਸਕਦੇ ਆ।
ਅੱਛਾ।
ਐਂਡ ਤੇ ਜਾਣ ਵੇਲੇ।
ਐਂਡ ਤੇ ਜਾਣ ਵੇਲੇ।
ਸਾਡਾ ਇਹ ਮਤਲਬ ਨਹੀਂ ਆ ਵੀ ਅਸੀਂ ਐਂ ਮੂੰਹ ਮਾਰਦੇ ਤੁਰੇ ਫਿਰੀਏ ਵਿੱਚ।
ਅੱਛਾ ਬਾਈ, ਇਹ ਦੱਸੋ ਕਿ ਤੁਸੀਂ ਹੋਰਨਾਂ ਸਾਥੀਆਂ ਨੂੰ ਵੀ ਨਾਲ ਲੈ ਕੇ ਆਉਂਦੇ ਹੋਵੋਗੇ, ਦਾਰੂ ਆਮ ਚੱਲਦੀ ਆ ਵਿਆਹਾਂ ਦੇ ਵਿੱਚ।
ਹਾਂਜੀ, ਹਾਂਜੀ।
ਵੇਟਰ ਕਿੰਨੇ ਕੁ ਹੈਗੇ ਆ ਵੀ ਆਮ ਤੌਰ ਦੇ ਉੱਤੇ ਇਹ ਕਹਿੰਦੇ ਕਿਹਾ ਜਾਂਦਾ ਹੈਗਾ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਇਹ ਬੰਦਾ ਮੁੰਡਾ ਵੇਟਰੀ ਚ ਜਾਣ ਲੱਗ ਗਿਆ, ਇਹ ਹੁਣ ਦਾਰੂ ਪੀਣ ਲੱਗੂਗਾ।
ਹਾਂ।
ਕਿੰਨੇ ਕੁ ਬੰਦੇ ਦਾਰੂ ਪੀਣ ਲੱਗ ਜਾਂਦੇ ਆ ਵੀ ਲੱਗਦੇ ਵੀ ਆ ਜਾਂ ਐਵੇਂ ਵਹਿਮ ਹੀ ਆ?
ਵਹਿਮ ਹੈ ਜੀ ਇਸ ਚੀਜ਼ ਦਾ।
ਅੱਛਾ।
ਮੈਨੂੰ ਇੰਨਾ ਚਿਰ ਹੋ ਗਿਆ, 20 ਸਾਲ ਹੋ ਗਏ, ਮੈਂ ਨਹੀਂ ਅਜੇ ਤੱਕ ਟੱਚ ਵੀ ਕੀਤੀ।
ਦਾਰੂ ਨਹੀਂ ਅੱਜ ਤੱਕ ਟੱਚ ਕੀਤੀ?
ਬਿਲਕੁਲ ਵੀ ਨਹੀਂ।
ਅੱਛਾ।
ਨਾਲ ਆ ਮੇਰੇ ਠੇਕੇਦਾਰ ਵੀ ਆ, ਮੇਰੇ ਦੋਸਤ ਤਾਜ ਵੀ ਖੜੇ ਆ। ਇਹਨਾਂ ਨੇ ਵੀ ਨਹੀਂ ਕਦੇ ਅੱਜ ਤੱਕ ਟੱਚ।
ਅੱਛਾ।
ਸਾਨੂੰ ਕੋਈ ਮਤਲਬ ਨਹੀਂ ਦਾਰੂ ਨਾਲ।
ਠੀਕ ਹੈ। ਤੁਹਾਨੂੰ ਲੱਗਦਾ ਨਹੀਂਗਾ ਵੀ ਇਸ ਪ੍ਰੋਫੈਸ਼ਨ ਦੇ ਵਿੱਚ, ਇਸ ਕੰਮ ਦੇ ਵਿੱਚ?
ਹਾਂ, ਸੋਚ ਹਰੇਕ ਬੰਦੇ ਦੀ ਇਹੀ ਰਹਿੰਦੀ ਹੈ ਵੀ ਇਹਦੇ 'ਚ ਤਾਂ ਯਾਰ ਇਹ ਦਾਰੂ ਪੀਣ ਲੱਗੂਗਾ ਜਾਂ ਪੀਂਦਾ ਹੀ ਹੋਊਗਾ। ਪਰ ਲੇਕਿਨ ਨਹੀਂ, ਇਹੋ ਜਿਹੇ ਮੁੰਡੇ ਕੋਈ ਹਜੇ ਤੱਕ ਮੇਰੇ ਨਾਲ ਤਾਂ ਕੋਈ ਇਹੋ ਜਿਹੇ ਰੱਖੇ ਨਹੀਂ ਮੈਂ ਅੱਜ ਤੱਕ।
ਅੱਛਾ।
ਪਹਿਲੀ ਗੱਲ ਤਾਂ ਮੇਰੇ ਕੋਲੇ 40 ਬੰਦਿਆਂ ਦੀ ਟੋਲੀ ਹੈ, 40 ਬੰਦਿਆਂ ਚੋਂ ਕੋਈ ਵਿਰਲਾ ਹੋਊਗਾ ਜਿਹਨੇ ਮਾੜੀ ਮੋਟੀ, ਇੰਨੀ ਕੁ ਮਾੜੀ ਮੋਟੀ ਪੀਣ ਵਾਲਾ ਬੰਦਾ। ਉਹਨਾਂ ਚੋਂ ਪੀਣ ਵਾਲਾ ਬੰਦਾ ਮੈਂ ਰੱਖਦਾ ਹੀ ਨਹੀਂ ਨਾਲ।
ਅੱਛਾ, ਪੀਣ ਵਾਲਾ ਬੰਦਾ ਬੇਇੱਜ਼ਤੀ ਕਰਾ ਦਿੰਦਾ ਫਿਰ?
ਕਰਵਾ ਦਿੰਦਾ ਜੀ, ਬਿਲਕੁਲ ਹੋ ਜਾਂਦੀ ਹੈ, ਮਤਲਬ ਆਟੋਮੈਟਿਕ ਹੀ ਹੋ ਜਾਂਦੀ ਹੈ।
ਕੰਮ ਦੇ ਉੱਤੇ ਫਿਰ ਪ੍ਰਭਾਵ ਪੈਂਦਾ ਉਹਦਾ?
ਸਾਰਾ ਹੀ ਪੈਂਦਾ ਜੀ।
ਜੇਕਰ ਹੁਣ ਮੰਨ ਲਓ ਵੀ ਪਾਰਟੀ ਵਾਲੇ ਦੇ ਸਾਹਮਣੇ ਤੋਂ ਪੈਗ ਚੱਕ ਕੇ ਲਾਈ ਜਾਂਦਾ ਜਾਂ ਅਗਲੇ ਖੁਦ ਹੀ ਲਵਾ ਆਉਂਦੇ ਆ, ਤਾਂ ਵੀ ਅਗਲਾ ਲਾਸਟ ਵੇਲੇ ਪੇਮੈਂਟ ਦੇਣ ਵੇਲੇ ਅਗਲਾ ਕਹਿ ਜਾਂਦਾ, ਯਾਰ ਤੁਸੀਂ ਤਾਂ ਦਾਰੂ ਪੀਂਦੇ ਫਿਰਦੇ ਸੀ, ਡੱਕੇ ਫਿਰਦੇ ਸੀ। ਭਾਵੇਂ ਉਹਨੇ ਦੋ ਘੁੱਟ ਹੀ ਲਾਈ ਹੈ, ਖੁਦ ਲਵਾਈ ਹੈ, ਪਰ ਐਂਡ ਤੇ ਪੇਮੈਂਟ ਵੇਲੇ ਅਗਲਾ ਪਾ ਲੈਂਦਾ ਝੋਲ ਸਾਡੇ ਨਾਲ।
ਅੱਛਾ।
ਫੇਰ ਪੇਮੈਂਟ ਲੈਣੀ ਔਖੀ ਹੋ ਜਾਂਦੀ ਹੈ।
ਅੱਛਾ।
ਅਗਲਾ 5-5, 10-10 ਲੱਖ ਰੁਪਇਆ ਲਾ ਦੂਗਾ, ਪਰ ਲੇਕਿਨ ਇੱਧਰ ਪੈਸੇ ਦੇਣ ਵਾਸਤੇ ਬੜਾ ਰੋਂਦਾ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਲਾਸਟ ਦੇ ਉੱਤੇ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਐਜ ਏ ਵੇਟਰੀ ਪ੍ਰੋਫੈਸ਼ਨ ਦੇ ਤੌਰ ਦੇ ਉੱਤੇ ਸਾਡੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਵੀ?
ਹਾਂਜੀ ਹਾਂਜੀ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਇਹ ਵੀ ਜਿਵੇਂ ਹੁਣ ਮੰਨ ਲਓ ਵੀ ਆਪਾਂ ਘਰ ਦੇ ਮੈਂਬਰ ਨੂੰ, ਬੰਦੇ ਨੂੰ ਸਮਝਣਾ ਚਾਹੀਦਾ ਵੀ ਇੱਕ ਵਾਰੀ ਆਪਾਂ ਉਹਨੂੰ ਬੁਲਾਇਆ ਹੈ। ਜੇ ਤੁਹਾਨੂੰ ਕਿਸੇ ਵੇਸ ਤੇ ਲੱਗਦੀ ਹੈ ਕੋਈ ਗਲਤੀ, ਉਹਨੂੰ ਬੇਸ਼ੱਕ ਭਾਵੇਂ ਤੁਸੀਂ ਸਾਈਡ ਤੇ ਕਰ ਦਿਓ ਬੰਦੇ ਨੂੰ। ਜਿਹੜੇ ਚੰਗੇ ਬੰਦੇ ਆ, ਉਹਨਾਂ ਵਾਸਤੇ ਤਾਂ ਇਦਾਂ ਨਾ ਕਰੋ ਨਾ। ਉਹਨਾਂ ਨੂੰ ਸਮਝੋ ਕੁਛ।
ਜੀ।
ਜਦੋਂ ਆਪਾਂ ਬੁਲਾਏ ਆ ਤਾਂ ਉਹਨੂੰ ਅਗਲੇ ਨੂੰ ਸਮਝਣਾ ਵੀ ਚਾਹੀਦਾ, ਯਾਰ ਆਪਾਂ ਇਹਨੂੰ ਸੱਦਾ ਦਿੱਤਾ ਹੈ ਜਾਂ ਇਹਨੂੰ ਪੈਸੇ ਦਿੱਤੇ ਆ ਵੀ ਆਪਣੇ ਆਉਣਾ ਹੈ, ਵੀ ਆਪਣੇ ਇੰਨੇ ਬੰਦਿਆਂ ਨੂੰ ਸਾਂਭਣਾ ਹੈ। ਤੇ ਲੇਕਿਨ ਉਹਦਾ ਬਸ ਥੋੜਾ ਜਿਹਾ ਧਿਆਨ ਕਰਕੇ ਰੱਖਣ ਤਾਂ ਸਭ ਸੈਟਿੰਗ ਹੋ ਜਾਂਦੀ ਹੈ ਜੀ।
ਜੀ।